ਮੁੰਡਾ ਸਿੱਖ ਗਿਆ ਲੀਡਰੀ ਕਰਨੀ ਤੇ ਗੰਜਿਆਂ ਨੂੰ ਕੰਘੇ ਵੇਚਦਾ। 60 ਲੱਖ 'ਚ ਚੜ੍ਹੀ ਸਰਪੰਚੀ, 60 ਲੱਖ 'ਚ ਚੜ੍ਹੀ ਸਰਪੰਚੀ ਤੇ ਵੋਟਾਂ ਪਈਆਂ ਘੁੰਡ ਕੱਢ ਕੇ। ਹੋ ਗਈ ਹਜਮ ਗ੍ਰਾਂਟ ਸਾਡੇ ਪਿੰਡ ਦੀ, ਹੋ ਗਈ ਹਜਮ ਗ੍ਰਾਂਟ ਸਾਡੇ ਪਿੰਡ ਦੀ ਤੇ ਸਿਵਿਆਂ ਦੀ ਕੰਧ ਵਲ ਕੇ। ਭ੍ਰਿਸ਼ਟਾਚਾਰ ਦੀ ਬਿਮਾਰੀ ਐਸੀ ਫੈਲੀ, ਭ੍ਰਿਸ਼ਟਾਚਾਰ ਦੀ ਬਿਮਾਰੀ ਐਸੀ ਫੈਲੀ ਤੇ ਰੋਗੀ ਹੋ ਗਿਆ ਸਿਹਤ ਮੰਤਰੀ। ਖੂਨ ਪੀ ਗਈ ਮਹਿੰਗਾਈ ਸਾਡਾ ਚੰਦਰੀ, ਖੂਨ ਪੀ ਗਈ ਮਹਿੰਗਾਈ ਸਾਡਾ ਚੰਦਰੀ ਤੇ ਖੂਨਦਾਨ ਕਿੱਥੋਂ ਕਰੀਏ, ਖੂਨਦਾਨ ਕਿੱਥੋਂ ਕਰੀਏ? ਅਸੀਂ ਉਂਗਲਾਂ ਤੇ ਸਿੱਖ ਗਏ ਖਿਡੌਣਾ, ਅਸੀਂ ਉਂਗਲਾਂ ਤੇ ਸਿੱਖ ਗਏ ਖਿਡੌਣਾ ਜਦੋਂ ਦੇ ਬਣੇ ਖੇਡ ਮੰਤਰੀ। ਚਿੱਟੇ ਰੁੱਖ ਨਾ ਹਰੇ ਸਾਡੇ ਹੋਏ ਤੇ ਅਸੀਂ ਜੰਗਲਾਤ ਮੰਤਰੀ। ਇਸ ਤਰ੍ਹਾਂ ਦੀਆਂ ਬੋਲੀਆਂ। ਮੂੰਹ ਬੰਨ੍ਹ ਕੇ ਜ਼ਬਾਨ ਬੰਦ ਰੱਖਣੀ, ਮੂੰਹ ਬੰਨ੍ਹ ਕੇ ਜ਼ਬਾਨ ਬੰਦ ਰੱਖਣੀ ਤੇ ਇਸ ਨੂੰ ਕਰੋਨਾ ਆਖਦੇ, ਇਸ ਨੂੰ ਕਰੋਨਾ ਆਖਦੇ। ਆਓ ਰੱਬ ਦੇ ਘਰਾਂ ਦੀ ਰਾਖੀ ਕਰੀਏ, ਆਓ ਰੱਬ ਦੇ ਘਰਾਂ ਦੀ ਰਾਖੀ ਕਰੀਏ ਤੇ ਰੱਬ ਰਾਖਾ ਦੁਨੀਆ ਦਾ, ਰੱਬ ਰਾਖਾ ਦੁਨੀਆ ਦਾ। ਕੱਲ੍ਹ ਹੋ ਗਿਆ ਮੰਦਰ ਚੋਂ ਚੋਰੀ, ਕੱਲ੍ਹ ਹੋ ਗਿਆ ਮੰਦਰ ਚੋਂ ਚੋਰੀ ਤੇ ਸੰਕਟ ਮੋਚਨ ਦਾ, ਸੰਕਟ ਮੋਚਨ ਦਾ। ਤੈਨੂੰ ਪੈ ਜਾਵੇ ਦਿਲ ਦਾ ਦੌਰਾ ਵੇ ਦੌਰਿਆਂ ਤੇ ਰਹਿਣ ਵਾਲਿਆ। ਆਮ ਆਦਮੀ ਦਾ ਵਾਜਕਾ ਵਜਾ ਕੇ, ਆਮ ਆਦਮੀ ਦਾ ਵਾਜਕਾ ਵਜਾ ਕੇ ਤੇ ਖਾਸ ਬੰਦੇ ਲੈ ਗਏ ਟਿਕਟਾਂ, ਖਾਸ ਬੰਦੇ ਲੈ ਗਏ ਟਿਕਟਾਂ। ਪੱਗ ਬੰਨ੍ਹ ਕੇ ਭਗਤ ਸਿੰਘ ਵਾਲੀ, ਪੱਗ ਬੰਨ੍ਹ ਕੇ ਭਗਤ ਸਿੰਘ ਵਾਲੀ ਤੇ ਗੋਰਿਆਂ ਨੂੰ ਵਾਜਾਂ ਮਾਰਦੇ, ਗੋਰਿਆਂ ਨੂੰ ਵਾਜਾਂ ਮਾਰਦੇ। ਬੀਜ ਖੋਹ ਲਏ ਖੇਤਾਂ ਦੇ ਪੁੱਤਾਂ ਕੋਲੋਂ, ਬੀਜ ਖੋਹ ਲਏ ਖੇਤਾਂ ਦੇ ਪੁੱਤਾਂ ਕੋਲੋਂ ਤੇ ਤਿਆਰੀ ਆ ਜ਼ਮੀਨਾਂ ਖੋਹਣ ਦੀ, ਤਿਆਰੀ ਆ ਜ਼ਮੀਨਾਂ ਖੋਹਣ ਦੀ। ਹਵਾਈ ਅੱਡੇ ਤੇ ਚੌੜੀਆਂ ਸੜਕਾਂ, ਹਵਾਈ ਅੱਡੇ ਤੇ ਚੌੜੀਆਂ ਸੜਕਾਂ, ਵਿਦੇਸ਼ੀਆਂ ਨੂੰ ਵਾਜਾਂ ਮਾਰਦੇ, ਵਿਦੇਸ਼ੀਆਂ ਨੂੰ ਵਾਜਾਂ ਮਾਰਦੇ। ਖਰੀਦ ਸ਼ਕਤੀ ਸੁੰਗੜ ਗਈ ਸਾਡੀ, ਖਰੀਦ ਸ਼ਕਤੀ ਸੁੰਗੜ ਗਈ ਸਾਡੀ, ਦੇਸ਼ ਪਰਮਾਣੂ ਸ਼ਕਤੀ, ਦੇਸ਼ ਪਰਮਾਣੂ ਸ਼ਕਤੀ। ਇਸ ਤਰ੍ਹਾਂ ਦੀਆਂ ਵਿਅੰਗ ਬੋਲੀਆਂ ਮੈਂ ਪੇਸ਼ ਕਰਨ ਲੱਗਿਆ, ਕਿਰਪਾ ਕਰਕੇ ਧਿਆਨ ਦੇਣਾ। ਦੀਵਾ ਬਾਲਾਂਗੇ ਹਨੇਰਿਆਂ ਦੀ ਹਿੱਕ ਤੇ, ਦੀਵਾ ਬਾਲਾਂਗੇ, ਦੀਵਾ ਬਾਲਾਂਗੇ ਹਨੇਰਿਆਂ ਦੀ ਹਿੱਕ ਤੇ, ਉਹ ਝੱਖੜਾ ਤੂੰ ਝੂਲਦਾ ਰਹੀਂ, ਉਹ ਝੱਖੜਾ ਤੂੰ ਝੂਲਦਾ ਰਹੀਂ ਹੋ। ਦੁੱਧ ਵੇਚ ਕੇ ਸ਼ਰਾਬਾਂ ਪੀਂਦੇ, ਦੁੱਧ ਵੇਚ ਕੇ, ਦੁੱਧ ਵੇਚ ਕੇ ਸ਼ਰਾਬਾਂ ਪੀਂਦੇ ਓਏ ਪਿੰਡ ਦੇ ਸ਼ੌਕੀਨ ਗੱਭਰੂ, ਉਹ ਪਿੰਡ ਦੇ ਸ਼ੌਕੀਨ ਗੱਭਰੂ।
ਅਸੀਂ ਉਂਗਲਾਂ ਤੇ ਸਿੱਖ ਗਏ ਖਡਾਉਣਾ, ਅਸੀਂ ਉਂਗਲਾਂ, ਅਸੀਂ ਉਂਗਲਾਂ ਤੇ ਸਿੱਖ ਗਏ ਖਡਾਉਣਾ, ਜਦੋਂ ਦੇ ਬਣੇ, ਜਦੋਂ ਦੇ ਬਣੇ ਖੇਡ ਮੰਤਰੀ, ਜਦੋਂ ਦੇ ਬਣੇ ਖੇਡ ਮੰਤਰੀ ਹੋ। ਨੰਗ ਹੋ ਗਿਆ ਕਿਸਾਨ ਖੇਤੀ ਕਰਦਾ, ਨੰਗ ਹੋ ਗਿਆ, ਨੰਗ ਹੋ ਗਿਆ ਕਿਸਾਨ ਖੇਤੀ ਕਰਦਾ, ਵੀ ਸ਼ਹਿਦ ਦੀਆਂ ਪਾਲੇ ਮੱਖੀਆਂ, ਉਹ ਸ਼ਹਿਦ ਦੀਆਂ ਪਾਲੇ ਮੱਖੀਆਂ। ਭੇਡ ਵਿਕ ਗਈ 5600 ਤੇ 60 ਦੀ, ਭੇਡ ਵਿਕ ਗਈ, ਭੇਡ ਵਿਕ ਗਈ 5600 ਤੇ 60 ਦੀ, ਉਹ 400 ਨੂੰ ਵੋਟ ਵਿਕ ਗਈ, ਉਹ 400 ਨੂੰ ਵੋਟ ਵਿਕ ਗਈ ਹੋ। ਸਾਥੋਂ ਪੰਜਵੀਂ ਪਾਸ ਨਾ ਹੋਈ, ਸਾਥੋਂ ਪੰਜਵੀਂ, ਸਾਥੋਂ ਪੰਜਵੀਂ ਪਾਸ ਨਾ ਹੋਈ, ਉਹ ਵਿੱਦਿਆ ਵਿਭਾਗ ਮੰਤਰੀ, ਉਹ ਵਿੱਦਿਆ ਵਿਭਾਗ ਮੰਤਰੀ ਹੋ। ਸਾਡੇ ਵੇਹੜਿਆਂ ਚੋਂ ਟੂਟੀਆਂ ਪਟਾ ਕੇ, ਸਾਡੇ ਵੇਹੜਿਆਂ, ਸਾਡੇ ਵੇਹੜਿਆਂ ਚੋਂ ਟੂਟੀਆਂ ਪਟਾ ਕੇ, ਉਹ ਚਾਂਦੀ ਉੱਤੇ, ਉਹ ਚਾਂਦੀ ਉੱਤੇ ਪਾਣੀ ਭਾਲਦੇ, ਉਹ ਚਾਂਦੀ ਉੱਤੇ ਪਾਣੀ ਭਾਲਦੇ ਹੋ। ਸਾਡੀ ਪੱਗ ਨੂੰ ਫਰਾਂਸ ਵਿੱਚ ਖਤਰਾ, ਸਾਡੀ ਪੱਗ ਨੂੰ, ਸਾਡੀ ਪੱਗ ਨੂੰ ਫਰਾਂਸ ਵਿੱਚ ਖਤਰਾ, ਵੀ ਪੱਗੋ ਪੱਗੀ ਹੋ ਗਏ ਖਾਲਸੇ, ਉਹ ਪੱਗੋ ਪੱਗੀ ਹੋ ਗਏ ਖਾਲਸੇ ਹੋ। ਸਾਨੂੰ ਆਖਦੇ ਨੇ ਰਾਮ ਨਾਮ ਲੁੱਟ ਲੋ, ਸਾਨੂੰ ਆਖਦੇ, ਸਾਨੂੰ ਆਖਦੇ ਨੇ ਰਾਮ ਨਾਮ ਲੁੱਟ ਲੋ, ਤੇ ਆਪ ਬਾਬੇ ਮੌਜਾਂ ਲੁੱਟਦੇ, ਓ ਆਪ ਬਾਬੇ ਮੌਜਾਂ ਲੁੱਟਦੇ ਹੋ। ਮੁੰਡਾ ਤਾਏ ਨਾਲ ਤੜਿੰਗ ਜਦੋਂ ਹੋ ਗਿਆ, ਮੁੰਡਾ ਤਾਏ ਨਾਲ, ਮੁੰਡਾ ਤਾਏ ਨਾਲ ਤੜਿੰਗ ਜਦੋਂ ਹੋ ਗਿਆ, ਭਗਤ ਸਿਉਂ ਨੂੰ, ਭਗਤ ਸਿਉਂ ਨੂੰ ਵਾਜਾਂ ਮਾਰਦਾ, ਭਗਤ ਸਿਉਂ ਨੂੰ ਵਾਜਾਂ ਮਾਰਦਾ ਹੋ। ਸੋਟਾ ਆਪਣੀ ਪੀੜ੍ਹੀ ਦੇ ਥੱਲੇ ਫੇਰ ਲੈ, ਸੋਟਾ ਆਪਣੀ, ਸੋਟਾ ਆਪਣੀ ਪੀੜ੍ਹੀ ਦੇ ਥੱਲੇ ਫੇਰ ਲੈ ਵੇ ਜੀਤਿਆ ਨਾ ਮਾਰ ਬੋਲੀਆਂ, ਉਹ ਜੀਤਿਆ ਨਾ ਮਾਰ ਬੋਲੀਆਂ ਹੋ। ਧੰਨਵਾਦ।